ਪਿਛਲੀ ਵਾਰ ਵੀ ਇਹ ਗੱਲ ਹੋਈ ਸੀ, ਪਿਛਲੀ ਵਾਰ ਵੀ ਇਹ ਗੱਲ ਹੋਈ ਕਿ ਉਹਨਾਂ ਨੇ, ਮੈਡਮ ਨੇ, ਡੀਸੀ ਸਾਹਿਬ ਨੇ ਆਸ਼ਵਾਸਨ ਦੇਤਾ ਵੀ ਤੁਹਾਡੀ ਅਸੀਂ ਐਤਕੀ ਕੁਝ ਨਹੀਂ ਕੱਟੂਗਾ, ਪਰ ਜਿਹੜਾ ਮਾਲ ਸਾਡਾ ਐਫਸੀਆਈ ਨੂੰ ਭਰਿਆ ਗਿਆ ਉੱਥੇ
ਦੂਰ ਤੇ ਮਨੀਮ 6 ਮਹੀਨੇ ਦੀ ਉਡੀਕ ਕਰ ਰਿਹਾ ਸੀ। ਅੱਜ ਉਹ ਦਿਨ ਆ ਗਿਆ, ਭਾਗਾਂ ਵਾਲਾ ਦਿਨ। ਅੱਜ ਸਾਡੇ ਵਿੱਚ ਸਾਡੇ ਮੈਡਮ ਜੀ, ਡੀਸੀ ਸਾਹਿਬ ਉਹਦਾ ਉਦਘਾਟਨ ਕਰਨ ਵਾਸਤੇ ਆਏ ਨੇ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਡੀਸੀ ਸਾਹਿਬ, ਤੁਸੀਂ ਠੀਕ ਹੈ, ਤੁਸੀਂ ਜ਼ਿਲ੍ਹੇ ਦੇ ਵਿੱਚ ਨਵੀਂ ਪਹਿਲੀ ਵਾਰ ਆਏ ਹੋ, ਪਰ ਤੁਹਾਡਾ ਕੰਮਕਾਰ ਅਸੀਂ ਪਟਿਆਲੇ ਦਾ ਦੇਖਿਆ। ਪਟਿਆਲੇ ਦੇ ਵਿੱਚ ਤੁਸੀਂ ਬੜੇ ਕਾਮਯਾਬ ਤੌਰ ਤੇ ਬਤੌਰ ਡੀਸੀ ਰਹੇ। ਮੈਨੂੰ ਉਹ ਦਿਨ ਵੀ ਯਾਦ ਹੈ ਵੀ ਜਦੋਂ ਪੰਜਾਬ ਦੇ ਵਿੱਚ ਹੜਤਾਲ ਹੋ ਗਈ ਸੀ ਤਾਂ ਤੁਸੀਂ ਆਪ ਜਾ ਕੇ ਰਾਜਪੁਰੇ ਉੱਥੇ ਟਰੱਕ ਲੋਡ ਕਰਵਾਏ ਆਪ ਤੇ ਹੜਤਾਲ ਤੋੜੀ। ਇਹ ਤੁਹਾਡੀ ਪੰਜਾਬ ਦੇ ਪਹਿਲੀ ਤੁਹਾਡੀ ਪਹਿਲ ਹੈ, ਤੁਹਾਡਾ ਧੰਨਵਾਦ ਕਰਦੇ ਹਾਂ। ਹੁਣ ਤੁਹਾਨੂੰ
ਲਿਫਟਿੰਗ ਦੇ ਵਿੱਚ ਕੋਈ ਦਿੱਕਤ ਨਹੀਂ ਆਣੀ ਚਾਹੀਦੀ ਹੈ, ਠੀਕ ਹੈ? ਤੇ ਤੁਹਾਡੇ ਟਰੱਕਸ ਵਗੈਰਾ ਤੁਸੀਂ ਦੇਖ ਰਹੇ ਹੋ, ਇਹ ਇਨਸ਼ੋਰ ਕੀਜੀਏ। ਅਸੀਂ ਹੁਣ ਚੱਲੀਏ ਉੱਥੇ?
ਅੱਛਾ, ਇੱਕ ਹਾਂਜੀ, ਹੁਣ ਜੀ ਆਪਾਂ ਇੱਥੋਂ ਇਕੱਠੇ ਪੈਦਲ ਹੀ ਜੀ, ਆਹ ਨਾਲੇ ਥੋੜੀ ਦੂਰ ਤੇ ਜਾ ਕੇ ਨਾਲੇ ਮੰਡੀ ਦੇਖ ਲਓਗੇ ਤੁਸੀਂ, ਤੇ ਆਪਾਂ ਉੱਥੇ ਉਦਘਾਟਨ ਕਰਨਾ ਹੈ ਤੇ ਕਿਸਾਨ ਉੱਥੇ ਉਡੀਕਦਾ ਹੋਊਗਾ ਤੇ ਉਦੋਂ ਉਹਦਾ ਮੂੰਹ ਮਿੱਠਾ ਕਰਾਈਏ ਤੇ ਉਦੋਂ ਬਾਅਦ ਆਪਾਂ ਪਰਮਾਤਮਾ ਕਿਰਪਾ ਕਰੇ ਵੀ ਸੀਜ਼ਨ ਅੱਜ 8-10 ਟਰਾਲੀਆਂ ਆ ਗਈਆਂ ਤੇ ਮਹੂਰਤ ਹੋਣ ਤੋਂ ਜਦ ਤੁਸੀਂ ਮਹੂਰਤ ਕਰਤਾ ਤੇ ਉਹਦੇ ਬਾਅਦ ਅਸੀਂ ਕੰਮ ਸ਼ੁਰੂ ਕਰ ਦੇਣਾ, ਕਿਸੇ ਕਿਸਮ ਦੀ ਦਿੱਕਤ ਨਹੀਂ ਆਉਂਦੀ। ਧੰਨਵਾਦ।
ਪ੍ਰਧਾਨ ਜੀ, ਐਫਸੀਆਰ ਦਾ ਕੰਮ
ਉਹਨਾਂ ਨੇ ਜਿਹੜਾ ਇਹ ਫੈਸਲਾ ਲਿੱਤਾ ਸੀਗਾ, ਉਹ ਇਨ ਪਾਰਟ ਲਿੱਤਾ ਸੀਗਾ। ਜਿਹੜਾ ਅਸੀਂ ਫਿਰ ਉਹਨਾਂ ਤੋਂ ਫਾਈਨਲੀ ਰਿਟਨ ਦੇ ਵਿੱਚ ਆਇਆ ਸੀਗਾ ਸਾਡੇ ਕੋਲ, ਉਹ ਆਇਆ ਹਾਊਐਵਰ ਸਾਈਲੋ ਲਈ ਸੀਗਾ। ਹੁਣ ਸਾਈਲੋ ਤਾਂ ਵਾਪਸ ਹੋ ਚੁੱਕੀ ਹੈਗੀ ਹੈ।
ਹਾਂਜੀ।
ਸੋ ਅਸੀਂ ਦੁਬਾਰਾ ਇਹਨਾਂ ਨਾਲ ਹੁਣ ਗੱਲ ਕਰਨੀ ਕਿ ਜਿਹੜੀ ਵੈਸੇ ਵੀ ਮੰਡੀ ਦੇ ਵਿੱਚ ਆ ਰਹੀ ਹੈ, ਉਹਦੇ ਵਿੱਚ ਇਹਨਾਂ ਦੀ ਕੀ ਪਾਲਿਸੀ ਰਹੇਗੀ, ਉਹ ਅਸੀਂ ਇਨ ਟੱਚ ਹੈਗੇ ਹਾਂ। ਡੀਐਮ ਸਾਹਿਬ ਮੈਨੂੰ ਨਜ਼ਰ ਨਹੀਂ ਆ ਰਹੇ।
ਬੈਠੇ ਨੇ, ਆਏ ਨੇ।
ਪਹੁੰਚਾ ਚੁੱਕੇ ਹੈਗੇ ਤੇ ਅਸੀਂ ਇੱਕ ਹੁਣ ਫੈਸਲੇ ਦੀ ਉਡੀਕ ਕਰ ਰਹੇ ਹੈਗੇ, ਠੀਕ ਹੈ? ਬਟ ਉਹਨਾਂ ਨੇ ਜਿਹੜਾ ਇਨ ਪਾਰਟ ਸਾਨੂੰ ਲੈਟਰ ਪ੍ਰੋਵਾਈਡ ਕੀਤੀ ਸੀ, ਹੁਣ ਉਹਦਾ ਕੋਈ ਇੰਨਾ ਰੈਲੇਵੈਂਸ ਨਹੀਂ ਰਹਿ ਗਿਆ, because ਉਹ ਸੀਗੀ ਉਸ ਚੀਜ਼ ਲਈ ਹੁਣ ਜਿਹੜੀ ਵਾਪਸ ਹੋ ਚੁੱਕੀ ਹੈ, ਹੈ ਨਾ? ਸੋ ਹਾਂਜੀ, ਉਹਨਾਂ ਨੇ
ਬਾਕੀ ਏਜੰਸੀਆਂ ਕਰਦੀਆਂ ਨੇ ਪੰਜਾਬ ਵਾਲੀਆਂ।
ਐਕਚੁਅਲੀ ਆਪਣੀ ਅਰਾਈਵਲ ਖੰਨਾ ਦੇ ਵਿੱਚ ਹੀ ਹੋਈ ਹੈ ਮੇਜਰਲੀ, ਜਿਹੜੀ ਅੱਜ ਅਸੀਂ ਪਰਚੇਜ਼ ਵੀ ਸ਼ੁਰੂ ਕੀਤੀ ਹੈਗੀ ਹੈ। ਖੰਨਾ ਆਪਣੇ ਜ਼ਿਲ੍ਹੇ ਦੇ ਵਿੱਚ ਹੀ ਆਬਵੀਅਸਲੀ ਲਾਰਜੈਸਟ ਤਾਂ ਹੈਗੀ ਹੈ, ਬਟ ਏਸ਼ੀਆ ਦੇ ਵਿੱਚ ਲਾਰਜੈਸਟ ਗ੍ਰੇਨ ਮਾਰਕੀਟ ਵੀ ਹੈਗੀ ਹੈ। ਤੇ ਇਸ ਦੇ ਨਾਲ ਸਾਡੇ ਜ਼ਿਲ੍ਹੇ ਦੇ ਵਿੱਚ ਹੁਣ ਅੱਜ ਤੋਂ ਹੀ ਪਰਚੇਜ਼ ਸ਼ੁਰੂ ਹੈ ਤੇ ਜਿਹੜੇ ਕਿਸਾਨ ਵੀਰ ਆਏ ਹੈ, ਉਹਨਾਂ ਨੂੰ ਪੇਮੈਂਟ ਵੀ ਅੱਜ ਹੀ ਹੋ ਜਾਏਗੀ। ਤੇ ਮੈਂ ਸਾਰੇ ਹੀ ਕਿਸਾਨਾਂ ਨੂੰ ਇਹ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਉਹ ਸੁੱਕੀ ਫਸਲ ਲੈ ਕੇ ਆਉਣ ਮੰਡੀਆਂ ਦੇ ਵਿੱਚ, ਤਾਂ ਜੋ ਉਹਨਾਂ ਦੀ ਸਫਾਈ ਹੋ ਕੇ ਉਹਨਾਂ ਦੀ ਨਾਲ ਦੀ ਨਾਲ ਲਿਫਟਿੰਗ ਵੀ ਹੋ ਸਕੇ, ਪਰਚੇਜ਼ ਦੇ ਨਾਲ ਨਾਲ ਲਿਫਟਿੰਗ ਵੀ ਹੋ ਸਕੇ। ਉਹ ਸਾਡਾ ਇੱਕ ਫੈਸਲਾ ਹੈਗਾ ਹੈ ਕਿ ਮੋਇਸਚਰ ਮੀਟਰ ਦੇ ਹਿਸਾਬ ਨਾਲ ਮੋਇਸਚਰ ਵੀ ਤੁਹਾਡਾ ਹੋਵੇ। ਤੇ ਕਿਸਾਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਵੀ ਦਿੰਦੀ ਹਾਂ ਵਿਸਾਖੀ ਦੀ ਵੀ, ਤੇ ਅੱਜ ਤੋਂ ਸਾਡਾ ਸੀਜ਼ਨ ਜਿਹੜਾ ਹੈ ਸ਼ੁਰੂ ਹੋ ਗਿਆ।
ਫਾਰਮਰਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਮੈਂ ਪਹਿਲਾਂ ਤਾਂ ਵਧਾਈਆਂ ਦੇਣਾ ਚਾਹੁੰਦੀ ਹਾਂ ਫਾਰਮਰਸ ਨੂੰ, ਬਹੁਤ ਬਹੁਤ ਵਧਾਈ ਤੁਹਾਨੂੰ ਸਾਰਿਆਂ ਨੂੰ। ਅੱਜ ਸਾਡੇ ਜ਼ਿਲ੍ਹੇ ਦੇ ਵਿੱਚ ਖਰੀਦ ਸ਼ੁਰੂ ਹੋ ਚੁੱਕੀ ਹੈ ਤੇ ਮੈਂ ਦੁਬਾਰਾ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਜ਼ਰੂਰ ਸੁੱਕੀ ਫਸਲ ਲੈ ਕੇ ਆਓ, ਤਾਂ ਜੋ ਤੁਹਾਨੂੰ ਵੀ ਅਸੀਂ ਸਹੂਲਤ ਦੇ ਸਕੀਏ ਤੇ ਨਾਲ ਨਾਲ ਅਸੀਂ ਲਿਫਟਿੰਗ ਵੀ ਕਰਾਵਾਂਗੇ, ਪੇਮੈਂਟਸ ਵੀ ਤੁਹਾਡੇ ਨਾਲ ਹੋਣਗੀਆਂ। ਤੇ ਮੈਂ ਇੱਕ ਖੁੱਲ੍ਹੀ ਇਨਵੀਟੇਸ਼ਨ ਵੀ ਦੇਣਾ ਚਾਹੁੰਦੀ ਹਾਂ, ਜਿਹੜੇ ਸਾਡੇ ਜ਼ਿਲ੍ਹੇ ਦੇ ਵਿੱਚ ਹਰ ਰੋਜ਼ ਸਮੀਖਿਆ ਮੀਟਿੰਗ ਸਾਡੀ ਹੁੰਦੀ ਹੈਗੀ ਹੈ ਪ੍ਰੋਕਿਉਰਮੈਂਟ ਨੂੰ ਲੈ ਕੇ, ਤਾਂ ਜੇਕਰ ਕਿਸੇ ਨੂੰ ਵੀ ਕੋਈ ਵੀ ਦਿੱਕਤ ਆ ਰਹੀ ਹੈ, ਉਹ ਸਿੱਧੇ ਤੌਰ ਤੇ ਸਾਡੀ ਸਮੀਖਿਆ ਮੀਟਿੰਗ, ਸਾਰੇ ਪ੍ਰੋਕਿਉਰਮੈਂਟ ਏਜੰਸੀਜ਼ ਰਾਹੀਂ ਵੀ ਜੇਕਰ ਕਿਸੇ ਨੇ ਜੁਆਇਨ ਕਰਨਾ ਹੋਵੇ, ਲਿੰਕ ਰਾਹੀਂ ਵੀ ਅਸੀਂ ਵੀਸੀ ਲਿੰਕ ਵੀ ਪ੍ਰੋਵਾਈਡ ਜਿਹੜੀ ਹੈ ਕਰ ਰਹੇ ਹੈਗੇ ਹਾਂ ਕਿ ਕੋਈ ਵੀ ਆਪਣੇ ਫੋਨ ਤੋਂ ਵੀ ਕਨੈਕਟ ਕਰ ਸਕਦਾ ਹੈ, ਜੇਕਰ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ ਤੇ ਮੇਰੇ ਆਫਿਸ ਨਹੀਂ ਪਹੁੰਚ ਪਾ ਰਹੇ ਕਿਸੇ ਰੀਜ਼ਨ ਤੋਂ। ਤਾਂ ਮੈਂ ਤਾਂ ਇਹੀ ਚਾਹਾਂਗੀ ਕਿ ਵੱਧ ਤੋਂ ਵੱਧ ਸਾਨੂੰ ਜੇਕਰ ਕੁਝ ਪਤਾ ਲੱਗਦਾ ਤਾਂ ਅਸੀਂ ਨਾਲ ਦੀ ਨਾਲ ਉਸ ਨੂੰ ਸੌਰਟ ਆਊਟ ਕਰੀਏ।
ਤੇ ਮੈਮ, ਤੁਸੀਂ ਇੱਕ ਧਾਰਾ 144 ਲਗਾਈ ਹੈ, ਉਹਦਾ ਰੀਜ਼ਨ ਕੀ ਹੈ ਜੀ ਤੇ ਕਿਹੜੀ ਕਿਹੜੀ ਚੀਜ਼ਾਂ ਬੈਨ ਨੇ ਇਸ 'ਚ?
ਨਹੀਂ, ਧਾਰਾ 144 ਤਾਂ ਬਹੁਤ ਚੀਜ਼ਾਂ ਤੇ ਲਗਾਈ ਹੋਈ ਹੈ ਜੀ। ਤੁਹਾਡਾ ਕੋਈ ਸਪੈਸੀਫਿਕ ਕੁਐਸਚਨ ਹੋਵੇ ਤਾਂ ਦੱਸ ਦਿਓ।
ਇਹ ਕਹਿੰਦੇ ਕਿ ਲੋੜ ਕੀ ਪੈ ਗਈ ਜ਼ਿਲ੍ਹੇ ਚ ਲਾਉਣ ਦੀ ਇਸ ਟਾਈਮ ਜੀ?
ਇਹ ਤਾਂ ਹਮੇਸ਼ਾ ਅਸੀਂ ਲਗਾਉਂਦੇ ਹੈਗੇ ਹਾਂ ਜੀ 144 ਜਿਹੜੀ ਹੈਗੀ ਹੈ। ਤੁਸੀਂ ਜੇ ਕੰਬਾਈਨ ਹਾਰਵੈਸਟਰਸ ਦੀ ਗੱਲ ਕਰ ਰਹੇ ਹੋ ਤਾਂ ਕੰਬਾਈਨ ਹਾਰਵੈਸਟਰਸ ਦਾ ਟਾਈਮਿੰਗ ਇਸ ਲਈ ਕੀਤਾ ਜਾਂਦਾ ਹੈ ਕਿਉਂਕਿ ਗਿੱਲੀ ਜਿਹੜੀ ਕਣਕ ਹੈ ਉਹ ਨਾ ਆਵੇ ਮੰਡੀਆਂ ਦੇ ਵਿੱਚ, ਉਹ ਸੁੱਕੀ ਹੀ ਆਵੇ, ਇਸ ਲਈ ਟਾਈਮਿੰਗ ਨਿਰਧਾਰਿਤ ਕੀਤੀ ਜਾਂਦੀ ਹੈ ਧਾਰਾ 144 ਦੇ ਨਾਲ ਜੀ।
ਠੀਕ ਹੈ ma'am, thank you.
Thank you.
Thank.